ਔਰ ਜੰਗ ਦਾ ਅੰਜਾਮ ਪੂਰਾ ਕੀਤੇ ਬਿਨਾਂ ਹੁਣ ਹਿੰਦੁਸਤਾਨ ਨੂੰ ਰੁਕਣਾ ਨਹੀਂ ਚਾਹੀਦਾ। ਮਕਬੂਜਾ ਕਸ਼ਮੀਰ ਸਹਿਤ ਪਾਕਿਸਤਾਨ ਨੂੰ ਵਰਲਡ ਦੇ ਮੈਪ ਤੋਂ ਮਿਟਾ ਦੇਣਾ ਚਾਹੀਦਾ। ਪਾਕਿਸਤਾਨ ਜਿਹੜੇ ਦਮਗਜੇ ਮਾਰ ਰਿਹਾ ਸੀਗਾ ਵੀ ਜੇ ਸਾਡੇ ਤੇ ਕਾਰਵਾਈ ਕੀਤੀ ਗਈ, ਸਾਡੇ ਦੇਸ਼ ਤੇ ਕੀਤਾ ਗਿਆ ਤੇ ਅਸੀਂ ਜਿਹੜਾ ਉਹਦਾ ਦੱਬ ਕੇ ਵਿਰੋਧ ਕਰਾਂਗੇ, ਅਸੀਂ ਪਰਮਾਣੂ ਸ਼ਕਤੀ ਹੈ। ਪਾਕਿਸਤਾਨ ਨੂੰ ਯਾਦ ਨਹੀਂ ਰਹਿੰਦਾ ਕਿ ਹੁਣ ਭਾਰਤ ਦੀ ਸਥਿਤੀ ਸੱਠ ਔਰ ਇਕਹੱਤਰ ਤੋਂ ਕਿਥੇ ਕਈ ਗੁਣਾ ਜ਼ਿਆਦਾ ਸ਼ਕਤੀਸ਼ਾਲੀ ਹੈ। ਅੱਜ ਦੀ ਦਿਨ ਦੇ ਵਿੱਚ ਤਾਂ ਪਾਕਿਸਤਾਨ ਦੀ ਕੋਈ ਔਕਾਤ ਨਹੀਂ ਹੈ। ਉਹਨਾਂ ਨੇ ਜਿਹੜਾ ਪੂੰਛ ਦੇ ਵਿੱਚ ਸਾਡੇ ਸਿਵਲੀਅਨ ਅਟੈਕ ਕੀਤਾ, ਉਹਦਾ ਵੀ ਜਵਾਬ ਭਾਰਤੀ ਸੈਨਾ ਬਹੁਤ ਜਲਦੀ ਦੇ। ਭਗਵਾਨ ਰਾਮ ਜੀ ਨੇ ਵੀ ਰਾਵਣ ਨੂੰ ਬਹੁਤ ਸਮਝਾਇਆ ਵੀ ਜੰਗ ਨਹੀਂ ਕਰਨਾ, ਜੰਗ ਕਰਨ ਦੇ ਨਾਲ ਨਿਰਦੋਸ਼ ਲੋਕਾਂ ਦੀ ਹੱਤਿਆ ਹੋਏਗੀ, ਆਮ ਪਰਜਾ ਦੀ ਹੱਤਿਆ ਹੋਏਗੀ, ਪਰ ਉਸ ਸਮੇਂ ਦੇ ਰਾਵਣ ਨੇ ਇਸ ਨੂੰ ਵਿਚਾਰਿਆ ਨਹੀਂ ਔਰ ਅੰਤ ਜੰਗ ਹੋਇਆ। ਬਾਹਰ ਤੋਂ ਆ ਕੇ ਸਾਡੇ ਦੇਸ਼ ਦੀ ਏਕਤਾ ਅਖੰਡਤਾ ਨੂੰ ਚੁਣੌਤੀ ਦੇਣਗੇ ਔਰ ਪਾਕਿਸਤਾਨ ਫਿਰ ਢਿਠਾਈ ਨਾਲ ਪੇਸ਼ ਆਏਗਾ ਵਿਸ਼ਵ ਦੇ ਅੰਦਰ। ਫਿਰ ਹਿੰਦੁਸਤਾਨ ਲਈ ਜ਼ਰੂਰੀ ਹੈ ਕਿ ਜੰਗ ਕਰਨੀ ਪਏਗੀ।
ਪਹਿਲਗਾਮ ਦੇ ਉੱਤੇ ਹੋਏ ਹਮਲੇ ਦਾ ਭਾਰਤ ਨੇ ਮੂੰਹ ਤੋੜਵਾਂ ਜਵਾਬ ਪਾਕਿਸਤਾਨ ਦੇ ਅੱਤਵਾਦੀਆਂ ਨੂੰ ਦਿੱਤਾ। ਨੌ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ ਗਿਆ, ਨੌ ਟਿਕਾਣੇ ਤਬਾਹ ਕਰ ਦਿੱਤੇ ਗਏ। ਉਸ ਤੋਂ ਬਾਅਦ ਪੂਰੇ ਭਾਰਤ ਵਿੱਚ ਵੱਖੋ ਵੱਖ ਤਰ੍ਹਾਂ ਦੇ ਬਿਆਨ ਆ ਰਹੇ ਨੇ। ਗੱਲਬਾਤ ਕਰਾਂਗੇ, ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਮੁੱਖ ਪਵਨ ਗੁਪਤਾ ਜੀ ਸਾਡੇ ਨਾਲ ਮੌਜੂਦ ਰਹਿਣਗੇ। ਗੁਪਤਾ ਸਾਹਿਬ, ਐਸਐਮਟੀਵੀ ਤੇ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ ਤੁਹਾਡਾ।
ਕਿਵੇਂ ਦੇਖਦੇ ਹੋ ਇਹ ਕਾਰਵਾਈ, ਜਿਹੜਾ ਜਵਾਬ ਭਾਰਤ ਨੇ ਦਿੱਤਾਗਾ ਪਾਕਿਸਤਾਨ ਦੇ ਉਹਨਾਂ ਅੱਤਵਾਦੀਆਂ ਨੂੰ ਜਿਨ੍ਹਾਂ ਨੇ ਦਹਿਸ਼ਤ ਦਾ ਮਾਹੌਲ ਭਾਰਤ ਦੇ ਅੰਦਰ ਪੈਦਾ ਕੀਤਾ, ਪਹਿਲਗਾਮ ਘਟਨਾਕ੍ਰਮ ਕੀਤਾ?
ਦੇਖੋ, ਬਹੁਤ ਹੀ ਸੁੰਦਰ ਔਰ ਬਹੁਤ ਹੀ ਸਮਝਦਾਰੀ ਭਰਿਆ ਜਵਾਬ ਦਿੱਤਾ, ਕਿਉਂਕਿ ਜਿਨ੍ਹਾਂ ਅੱਤਵਾਦੀਆਂ ਨੇ ਭਾਰਤ ਦੇ ਅੰਦਰ ਆ ਕੇ ਪਾਕਿਸਤਾਨ ਸਰਕਾਰ ਦੇ ਇਸ਼ਾਰੇ ਦੇ ਉੱਤੇ ਉਹਨਾਂ ਨੇ ਧਰਮ ਪੁੱਛ ਕੇ ਨਿਰਦੋਸ਼ ਹਿੰਦੂਆਂ ਦੀ ਹੱਤਿਆ ਕੀਤੀ, ਤਦ ਵੀ ਇਹਨਾਂ ਸਾਰੀ ਉਤੇਜਨਾ ਦਿਵਾਉਣ ਦੇ ਬਾਵਜੂਦ ਵੀ ਭਾਰਤ ਨੇ ਬੜੀ ਸਮਝਦਾਰੀ ਨਾਲ, ਬੜੇ ਸੰਜਮ ਨਾਲ, ਠਰਮੇ ਨਾਲ ਕਾਰਵਾਈ ਕਰਦੇ ਹੋਏ ਉਹਨਾਂ ਪਾਕਿਸਤਾਨੀ ਇਲਾਕਿਆਂ ਦੇ ਵਿੱਚ ਅੱਤਵਾਦੀਆਂ ਦੇ ਟਿਕਾਣੇ ਤੇ ਜਿਹੜੇ ਮੁਸਲਿਮ ਕੱਟੜਪੰਥੀ ਦੇਸ਼ ਦੇ ਵਿੱਚ ਵਿਦੇਸ਼ ਦੀ ਧਰਤੀ ਦੇ ਉੱਤੇ ਅੱਤਵਾਦ ਫੈਲਾ ਰਹੇ ਸੀਗੇ, ਉਹਨਾਂ ਟਿਕਾਣਿਆਂ ਨੂੰ ਨਸ਼ਟ ਕੀਤਾ। ਇੱਕ ਵੀ ਪਾਕਿਸਤਾਨ ਦੇ ਸੈਨਿਕ ਟਿਕਾਣੇ ਦੇ ਉੱਤੇ ਹਮਲਾ ਨਹੀਂ ਕੀਤਾ, ਪਾਕਿਸਤਾਨ ਦੇ ਸਿਵਲ ਲੋਕਾਂ ਤੇ ਹਮਲਾ ਨਹੀਂ ਕੀਤਾ, ਜਦ ਕਿ ਸਾਡੇ ਸਿਵਲ ਦੇ ਉੱਤੇ ਹਮਲਾ ਕੀਤਾ ਗਿਆ, ਸਾਡੇ ਨਾਗਰਿਕਾਂ ਦੇ ਉੱਤੇ ਹਮਲਾ ਕੀਤਾ ਗਿਆ, ਸਾਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਭਾਰਤ ਨੇ, ਜਿਹੜੀ ਭਾਰਤ ਦੀ ਇੱਕ ਵਿਸ਼ੇਸ਼ਤਾ ਹੈ ਕਿ ਅਸੀਂ ਮਾਨਵਤਾ ਦੇ ਖਿਲਾਫ ਨਹੀਂ ਜਾਂਦੇ, ਉਸ ਸਾਰੇ ਮਾਨਵਤਾ ਦੇ ਵਿਚਾਰਾਂ ਨੂੰ ਧਿਆਨ 'ਚ ਰੱਖਦੇ ਹੋਏ ਬੜੇ ਸੰਯਮ ਦੇ ਤਰੀਕੇ ਦੇ ਨਾਲ, ਬੜੇ ਠਰਮੇ ਨਾਲ ਔਰ ਵਿਸ਼ਵ ਨੂੰ, ਵਿਸ਼ਵ ਦੇ ਦੇਸ਼ਾਂ ਨੂੰ ਭਰੋਸੇ 'ਚ ਲੈ ਕੇ ਕਾਰਵਾਈ ਕੀਤੀ ਹੈ। ਪਰ ਪਾਕਿਸਤਾਨ ਜਿਹੜੇ ਦਮਗਜੇ ਮਾਰ ਰਿਹਾ ਸੀਗਾ ਵੀ ਜੇ ਸਾਡੇ ਤੇ ਕਾਰਵਾਈ ਕੀਤੀ ਗਈ, ਸਾਡੇ ਦੇਸ਼ ਤੇ ਕੀਤਾ ਗਿਆ ਤੇ ਅਸੀਂ ਜਿਹੜਾ ਉਹਦਾ ਦੱਬ ਕੇ ਵਿਰੋਧ ਕਰਾਂਗੇ, ਅਸੀਂ ਪਰਮਾਣੂ ਸ਼ਕਤੀ ਹੈ।
ਪਾਕਿਸਤਾਨ ਨੂੰ ਯਾਦ ਨਹੀਂ ਰਹਿੰਦਾ ਕਿ ਹੁਣ ਭਾਰਤ ਦੀ ਸਥਿਤੀ ਸੱਠ ਔਰ ਇਕਹੱਤਰ ਤੋਂ ਕਿੱਥੇ ਕਈ ਗੁਣਾ ਜ਼ਿਆਦਾ ਸ਼ਕਤੀਸ਼ਾਲੀ ਹੈ। ਜਦੋਂ ਅਸੀਂ ਸੱਠ ਔਰ ਇਕਹੱਤਰ ਦੇ ਵਿੱਚ ਵੀ ਸੀਗੇ ਔਰ ਸਾਡੇ ਦੇਸ਼ ਦੇ ਵਿੱਚ ਸਵਰਗਵਾਸੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਇੱਕ ਮਹਿਲਾ ਪ੍ਰਧਾਨ ਮੰਤਰੀ ਸੀ, ਉਦੋਂ ਵੀ ਲੋਹੇ ਦੇ ਚਨੇ ਚਬਵਾਤੇ ਸੀਗੇ। ਨੱਬੇ ਹਜ਼ਾਰ ਪਾਕਿਸਤਾਨ ਦੀ ਰੈਗੂਲਰ ਸੈਨਾ ਦੇ ਘੁੱਟਨੇ ਲਵਾ ਦਿੱਤੇ ਸੀ। ਅੱਜ ਦੀ ਦਿਨ ਦੇ ਵਿੱਚ ਤਾਂ ਪਾਕਿਸਤਾਨ ਦੀ ਕੋਈ ਔਕਾਤ ਨਹੀਂ ਹੈ। ਉਹਨਾਂ ਨੇ ਜਿਹੜਾ ਪੂੰਛ ਦੇ ਵਿੱਚ ਸਾਡੇ ਸਿਵਲੀਅਨ ਅਟੈਕ ਕੀਤਾ, ਉਹਦਾ ਵੀ ਜਵਾਬ ਭਾਰਤੀ ਸੈਨਾ ਬਹੁਤ ਜਲਦੀ ਦੇਗੀ।
ਜੀ, ਇਸ ਜੰਗ ਦੇ ਨਾਲ ਬਹੁਤ ਸਾਰੇ ਲੋਕ ਸਹਿਮਤ ਨਹੀਂ ਆ। ਤੁਸੀਂ ਇਸ ਜੰਗ ਦੇ ਨਾਲ ਸਹਿਮਤ ਹੋ ਕਿ ਦੋਨਾਂ ਮੁਲਕਾਂ ਦੇ ਵਿਚਕਾਰ ਜੰਗ ਹੋਣੀ ਚਾਹੀਦੀ ਹੈ?
ਦੇਖੋ, ਕਈ ਵਾਰੀ ਐਸੀ ਸਥਿਤੀਆਂ ਬਣ ਜਾਂਦੀਆਂ ਕਿ ਜੰਗ ਨਾ ਚਾਹੁੰਦੇ ਹੋਏ ਵੀ ਜੰਗ ਕਰਨੀ ਪੈਂਦੀ ਹੈ। ਹਾਲਾਂਕਿ ਇਹ ਬਿਲਕੁਲ ਸੱਚ ਹੈ ਕਿ ਜੰਗ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ, ਪਰ ਸਾਡੇ ਪੁਰਾਣੇ ਸ਼ਾਸਤਰ ਦੇ ਮੁਤਾਬਕ ਭਗਵਾਨ ਰਾਮ ਜੀ ਨੇ ਵੀ ਰਾਵਣ ਨੂੰ ਬਹੁਤ ਸਮਝਾਇਆ ਵੀ ਜੰਗ ਨਹੀਂ ਕਰਨਾ, ਜੰਗ ਕਰਨ ਦੇ ਨਾਲ ਨਿਰਦੋਸ਼ ਲੋਕਾਂ ਦੀ ਹੱਤਿਆ ਹੋਏਗੀ, ਆਮ ਪਰਜਾ ਦੀ ਹੱਤਿਆ ਹੋਏਗੀ, ਪਰ ਉਸ ਸਮੇਂ ਦੇ ਰਾਵਣ ਨੇ ਇਸ ਨੂੰ ਵਿਚਾਰਿਆ ਨਹੀਂ ਔਰ ਅੰਤ ਜੰਗ ਹੋਇਆ। ਜੰਗ ਕਰਕੇ ਹੀ ਸਮੱਸਿਆ ਦਾ ਹੱਲ ਨਿਕਲਿਆ। ਇਸੇ ਤਰ੍ਹਾਂ ਭਗਵਾਨ ਕ੍ਰਿਸ਼ਨ ਨੇ ਮਹਾਭਾਰਤ ਯੁੱਗ ਦੇ ਵਿੱਚ ਵੀ ਉਹਨਾਂ ਨੂੰ ਜਾ ਕੇ ਸਮਝਾਇਆ ਕਿ ਜੰਗ ਜੰਗ ਨਹੀਂ ਚਾਹੀਦੀ, ਅਸੀਂ ਯੁੱਧ ਨਹੀਂ ਕਰਨਾ ਚਾਹੁੰਦੇ, ਸਾਨੂੰ ਤੁਸੀਂ ਪੰਜ ਪਿੰਡ ਦੇ ਦਿਓ, ਅਸੀਂ ਜੰਗ ਨਹੀਂ ਕਰਾਂਗੇ ਔਰ ਸ਼ਾਂਤੀ ਜਿਹੜੀ ਹੈ ਬਣੀ ਰਹੇਗੀ। ਔਰ ਜਿਹੜੇ ਹੰਕਾਰੀ ਸੀਗੇ, ਜਿਨ੍ਹਾਂ ਨੂੰ ਸੱਤਾ ਦਾ ਮੋਹ ਸੀ, ਜਿਹੜੇ ਬਿਲਕੁਲ ਆਪਣੇ ਅਹੰਕਾਰ ਦੇ ਵਿੱਚ ਚੂਰ ਸੀਗੇ, ਉਹਨਾਂ ਨੇ ਉਸ ਯੁੱਧ ਨੂੰ ਚੁਣਿਆ, ਯੁੱਧ ਥੋਪਿਆ ਗਿਆ। ਇਸੇ ਤਰ੍ਹਾਂ ਹਿੰਦੁਸਤਾਨ ਮੇ ਬਾਰ-ਬਾਰ ਪਾਕਿਸਤਾਨ ਨੂੰ ਕਹਿੰਦਾ ਰਿਹਾ ਵੀ ਅੱਤਵਾਦ ਨਾ ਫੈਲਾਇਆ ਜਾਵੇ, ਸੀਮਾ ਪਾਰ ਅੱਤਵਾਦੀਆਂ ਨੂੰ ਨਾ ਪਾਲਿਆ ਜਾਏ, ਕੇਵਲ ਸਾਡੇ ਦੇਸ਼ ਦੇ ਪ੍ਰਤੀ ਨਹੀਂ। ਆਪਾਂ ਨੇ ਦੇਖਿਆ ਪਾਕ ਪਾਕਿਸਤਾਨ ਦੇ ਵਿੱਚ ਅੱਤਵਾਦੀ ਲੁਕਿਆ ਰਿਹਾ ਔਰ ਅਮਰੀਕਾ ਨੂੰ ਆ ਕੇ ਕਾਰਵਾਈ ਕਰਨੀ ਪਈ। ਇਸੇ ਤਰੀਕੇ ਨਾਲ ਅਸੀਂ ਜੰਗ ਜੰਗ ਨਹੀਂ ਚਾਹ ਰਹੇ ਸੀਗੇ, ਪਰ ਸਾਡੇ ਦੇਸ਼ ਦੇ ਨਿਰਦੋਸ਼ ਨਾਗਰਿਕਾਂ ਨੂੰ ਮਾਰਿਆ ਜਾਏਗਾ, ਬਾਹਰ ਤੋਂ ਆ ਕੇ ਸਾਡੇ ਦੇਸ਼ ਦੀ ਏਕਤਾ ਅਖੰਡਤਾ ਨੂੰ ਚੁਣੌਤੀ ਦੇਣਗੇ ਔਰ ਪਾਕਿਸਤਾਨ ਫਿਰ ਢਿਠਾਈ ਨਾਲ ਪੇਸ਼ ਆਏਗਾ ਵਿਸ਼ਵ ਦੇ ਅੰਦਰ। ਫਿਰ ਹਿੰਦੁਸਤਾਨ ਲਈ ਜ਼ਰੂਰੀ ਹੈ ਕਿ ਜੰਗ ਕਰਨੀ ਪਏਗੀ ਔਰ ਜੰਗ ਦਾ ਅੰਜਾਮ ਪੂਰਾ ਕੀਤੇ ਬਿਨਾਂ ਹੁਣ ਹਿੰਦੁਸਤਾਨ ਨੂੰ ਰੁਕਣਾ ਨਹੀਂ ਚਾਹੀਦਾ। ਮਕਬੂਜਾ ਕਸ਼ਮੀਰ ਸਹਿਤ ਪਾਕਿਸਤਾਨ ਨੂੰ ਵਰਲਡ ਦੇ ਮੈਪ ਤੋਂ ਮਿਟਾ ਦੇਣਾ ਚਾਹੀਦਾ। ਐਸਾ ਕੈਂਸਰ ਜਿਹੜਾ ਹੈ ਉਹ ਸਿਵਲੀਅਨ ਨਾਗਰਿਕ ਦੇ ਰੂਪ 'ਚ, ਦੇਸ਼ ਦੇ ਰੂਪ 'ਚ ਦਿਖਾਈ ਨਹੀਂ ਦੇਣਾ ਚਾਹੀਦਾ।
ਜੀ, ਸ਼ਿਵ ਸੈਨਾ ਦਾ ਸਟੈਂਡ ਕਿੱਥੇ ਰਹੂਗਾ ਜੇਕਰ ਕੱਲ੍ਹ ਨੂੰ ਹਾਲਾਤ ਬਣਦੇ ਆ, ਲੋੜ ਪੈਂਦੀ ਹੈ ਕਿ ਸ਼ਿਵ ਸੈਨਾ ਮੋਢੇ ਨਾਲ ਮੋਢਾ ਲਾ ਕੇ ਖੜੂਗੀ ਭਾਰਤ ਸਰਕਾਰ, ਭਾਰਤੀ ਸੈਨਾ ਦੇ ਨਾਲ?
ਮੈਂ ਸਮਝਦਾ ਸ਼ਿਵ ਸੈਨਾ ਹਿੰਦੁਸਤਾਨ ਨਹੀਂ, ਤਮਾਮ ਹਿੰਦੁਸਤਾਨ ਦੇ ਨਾਗਰਿਕ, ਚਾਹੇ ਉਹ ਕਿਸੇ ਵੀ ਧਰਮ ਨੂੰ ਮੰਨਣ ਵਾਲੇ ਹੈ, ਜਿਨ੍ਹਾਂ ਦੀ ਵਫਾਦਾਰੀ ਇਸ ਦੇਸ਼ ਨਾਲ ਹੈ, ਜਿਨ੍ਹਾਂ ਦੀ ਵਫਾਦਾਰੀ ਇਸ ਮਿੱਟੀ ਦੇ ਪ੍ਰਤੀ ਹੈ, ਅੱਜ ਦੀ ਡੇਟ 'ਚ ਮੈਂ ਸ਼ਿਵ ਸੈਨਾ, ਬੀਜੇਪੀ, ਕਾਂਗਰਸ ਨਹੀਂ ਕਰਨਾ ਚਾਹੁੰਦਾ। ਅਸੀਂ ਤਾਂ ਇੱਕ ਨਾਗਰਿਕ ਦੇ ਤੌਰ ਤੇ ਪੂਰੀ ਤਰ੍ਹਾਂ ਸਾਡੀ ਜਾਨ, ਸਾਡੇ ਸਰੀਰ ਦਾ ਰੋਮ ਰੋਮ ਇਸ ਦੇਸ਼ ਦੀ ਸੇਵਾ ਵਿੱਚ ਹਾਜ਼ਰ ਹੈ। ਔਰ ਮੈਂ ਸਮਝਦਾ ਇਸ ਦੇਸ਼ ਦਾ ਕੋਈ ਵੀ ਨਾਗਰਿਕ, ਉਹਦਾ ਧਰਮ ਮੁਸਲਿਮ ਹੋ ਸਕਦਾ ਹੈ, ਉਹਦਾ ਧਰਮ ਸਿੱਖ ਹੋ ਸਕਦਾ ਹੈ, ਉਹ ਬੋਧੀ ਹੋ ਸਕਦਾ ਹੈ, ਉਹ ਜੈਨੀ ਹੋ ਸਕਦਾ ਹੈ, ਕੋਈ ਵੀ ਧਰਮ ਹੋ ਸਕਦਾ ਹੈ, ਉਹ ਜਿਹੜਾ ਆਪਣੇ ਦੇਸ਼ ਦੇ ਪ੍ਰਤੀ ਪੂਰੀ ਤਰ੍ਹਾਂ ਸੁਹਿਰਦ ਹੈ। ਜਿਹੜੇ ਲੋਕ ਕੋਈ ਗੱਦਾਰ ਹੈ, ਜਿਨ੍ਹਾਂ ਦੇ ਖੂਨ ਦੇ ਵਿੱਚ ਗੱਦਾਰੀ ਹੈ, ਉਹ ਜ਼ਰੂਰ ਚਾਹੇ ਉਹ ਕਿਸੇ ਵੀ ਧਰਮ ਨਾਲ ਵਾਬਸਤਾ ਹੋਣ, ਚਾਹੇ ਉਹ ਹਿੰਦੂ ਹੋਣ, ਚਾਹੇ ਕੋਈ ਵੀ ਹੋਵੇ, ਉਹ ਹੀ ਇਸ ਸਮੇਂ ਦੇਸ਼ ਨੂੰ ਪਿੱਠ ਦਿਖਾ ਸਕਦਾ ਹੈ। ਬੜੀ ਖੂਬਸੂਰਤ ਹੈ ਕਿ ਅੱਜ ਦੇਸ਼ ਦੀ ਪ੍ਰੈਸ ਕਾਨਫਰੰਸ ਹੋਈ, ਉਹਦੇ ਵਿੱਚ ਸਾਡੇ ਵੱਖ-ਵੱਖ ਧਰਮਾਂ ਦੇ ਜਿਹੜੇ ਮਿਲਟਰੀ ਦੇ ਆਫੀਸਰ ਸੀਗੇ, ਚਾਹੇ ਉਹ ਮੁਸਲਿਮ ਲੇਡੀ ਸੀ, ਚਾਹੇ ਦੂਸਰੇ ਆਫੀਸਰ ਸੀਗੇ, ਉਹਨਾਂ ਨੇ ਦੇਸ਼ ਨੂੰ ਜਿਹੜਾ ਹੈ ਦੇਸ਼ ਦੇ ਹਾਲਾਤ, ਸੈਨਿਕ ਹਮਲੇ ਦੀ ਜਾਣਕਾਰੀ ਦਿੱਤੀ ਹੈ। ਇਹ ਭਾਰਤ ਹੈ, ਇਹ ਹਿੰਦੁਸਤਾਨ ਹੈ, ਇੱਥੇ ਸਾਰੇ ਧਰਮਾਂ ਦੇ ਲੋਕ ਮਿਲ ਕੇ ਰਹਿੰਦੇ ਹੈ ਔਰ ਜਦੋਂ ਦੇਸ਼ ਤੇ ਭੀੜ ਪੈਂਦੀ ਹੈ ਤਾਂ ਸਾਰੇ ਦੇਸ਼ ਦੇ ਲੋਕ ਮਿਲ ਕੇ ਇੱਕ ਮੁੱਠ ਹੋ ਕੇ ਭਾਰਤ ਦੇ ਦੁਸ਼ਮਣਾਂ ਦੇ ਦੰਦ ਖੱਟੇ ਕਰਦੇ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਮੁੱਖ ਪਵਨ ਗੁਪਤਾ ਜੀ ਨੇ ਕਿਹਾ ਕਿ ਜੇਕਰ ਲੋੜ ਪੈਂਦੀ ਹੈ ਤਾਂ ਪੂਰਾ ਭਾਰਤ ਮੋਢੇ ਨਾਲ ਮੋਢਾ ਲਾ ਕੇ ਖੜ ਜਾਏਗਾ। ਅੱਜ ਗੱਲ ਧਰਮ ਜਾਂ ਜਾਤ ਦੀ ਨਹੀਂ ਹੋ ਰਹੀ, ਅੱਜ ਗੱਲ ਆ ਦੇਸ਼ ਦੀ, ਦੇਸ਼ ਪ੍ਰਤੀ ਵਫਾਦਾਰੀ ਦਿਖਾਉਣ ਦੀ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar, S M T V Patiala.